ਹੁਣ ਆਪਾਂ ਕਹਿ ਦਈਏ ਕਿ ਮੈਂ ਸਾਲ ਭਗਤੀ ਕਰ ਲਈ ਹੈ, ਪਰ ਮਾਲਕ ਕਹਿੰਦੇ ਪਏ ਨੇ ਜੇ ਸਾਲ ਵੀ ਕਰ ਲਈਏ ਫਿਰ ਕੀ ਹੈ, ਉਹਦਾ ਕਿਹੜਾ ਤੂੰ ਅੰਤ ਪਾਇਆ ਜਾ ਸਕਦਾ। ਇੱਕ ਹੁਣ ਹੋਰ ਪੁਆਇੰਟ ਨੋਟ ਕਰਨਾ ਹੈ, ਮਾਲਕ ਨੇ ਸਾਨੂੰ ਭਗਤੀ ਬਖਸ਼ ਕੇ ਸਾਡੇ ਤੇ ਤਰਸ ਕੀਤਾ ਹੈ। ਇਹ ਨਾ ਸੋਚੋ ਅਸੀਂ ਅਹਿਸਾਨ ਕਰ ਲਿਆ, ਅਸੀਂ ਅਹਿਸਾਨ ਕਰਦੇ ਪਏ ਹਾਂ ਮਾਲਕ ਤੇ। ਮਾਲਕ ਦੀ ਭਗਤੀ ਕੀਤੀ ਨਹੀਂ ਜਾ ਸਕਦੀ। ਕੀ ਭਗਤੀ ਕਰੋਗੇ, ਉਹਦਾ ਅੰਤ ਹੀ ਨਹੀਂ ਹੈਗਾ। ਇਹ ਤਾਂ ਉਹਨੇ ਸਾਡੇ ਤੇ ਤਰਸ ਕਰਕੇ ਸਾਧੂਆਂ ਰਾਹੀਂ ਸਾਨੂੰ ਇੱਕ ਚੀਜ਼, ਇੱਕ ਖੇਲ ਦੱਸ ਦਿੱਤਾ ਹੈ ਵੀ ਤੁਸੀਂ ਮੈਲੇ ਬਹੁਤ ਹੋ, ਉਵੇਂ ਨਿਕਲ ਨਹੀਂ ਸਕਦੇ, ਬਸ ਤੁਸੀਂ ਮੇਰੇ ਵਿੱਚ ਧਿਆਨ ਲਾਈ ਰੱਖੋ। ਇਹ ਕੋਈ ਪਤਾ ਨਹੀਂ ਕਦੋਂ ਸਵਾਸ ਖਤਮ ਹੋ ਜਾਣਗੇ, ਫਿਰ ਤੁਸੀਂ ਮੇਰੇ ਵਿੱਚ ਸਿੱਧੇ ਡਾਇਰੈਕਟ ਆ ਸਕਦੇ ਹੋ। ਤੇ ਜੇ ਅਸੀਂ ਸਾਲ 2 ਸਾਲ ਧਿਆਨ ਲਾ ਕੇ ਜਦੋਂ ਧਿਆਨ ਲਾਵਾਂਗੇ, ਉਹ ਇੱਕ ਹੈ ਪਾਰਸ, ਉਹ ਤਾਂ ਹੈ ਇੱਕ ਚੰਦਨ, ਜਦੋਂ ਉਹਦੇ ਵਿੱਚ ਖੁਸ਼ਬੂ 'ਚ ਧਿਆਨ ਲਾਵਾਂਗੇ, ਓਬਵੀਅਸ ਆ, ਸਹਿਜ ਹੈ ਕਿ ਸਾਡੇ 'ਚ ਵੀ ਖੁਸ਼ਬੂ ਆਏਗੀ। ਜਦੋਂ ਸਾਲ 2 ਸਾਲ ਧਿਆਨ ਲਾ ਕੇ ਸਾਡੇ 'ਚ ਥੋੜ੍ਹੀ ਜਿਹੀ ਖੁਸ਼ਬੂ ਆਉਣ ਲੱਗ ਗਈ, ਅਸੀਂ ਹੰਕਾਰੀ ਹੋ ਗਏ ਵੀ ਲੈ ਮੇਰੇ ਵਰਗਾ ਬੰਦਾ ਹੀ ਨਹੀਂ ਕੋਈ। ਤੇ ਉਹ ਕਹਿੰਦਾ ਚਾਹੇ ਖੁਸ਼ਬੂ ਜਿੰਨੀ ਮਰਜ਼ੀ ਆਈ ਜਾਵੇ, ਇਹ ਨਾ ਦੇਖ ਜਿਹੜੀ ਗੱਲ ਮੈਂ ਪਹਿਲੋਂ ਸਮਝਾਈ ਸੀ, ਧਿਆਨ ਮੇਰੇ 'ਚ ਰੱਖੀ। ਇਹ ਨਾ ਸੋਚ ਅੱਜ ਮੈਂ ਗਿਆਨੀ ਹੋ ਗਿਆ, ਅੱਜ ਮੈਨੂੰ ਧਿਆਨ ਲਾਉਣ ਦੀ ਲੋੜ ਨਹੀਂ, ਅੱਜ ਮੇਰੇ ਪਿੱਛੇ 500-700 ਬੰਦਾ, 1000 ਬੰਦਾ, 2000 ਬੰਦਾ, ਹੁਣ ਮੇਰੇ ਧਿਆਨ ਨਹੀਂ। ਨਹੀਂ, ਕਹਿੰਦਾ ਵਡਿਆਈ ਵੀ ਵਿੱਚੇ ਹੀ ਆਊਗੀ, ਰਿੱਧੀਆਂ ਸਿੱਧੀਆਂ ਵੀ ਆਉਣਗੀਆਂ, ਸਾਰੀਆਂ ਖੁਸ਼ਬੂਆਂ ਵੀ ਤੇਰੇ ਤੋਂ ਆਉਣਗੀਆਂ, ਗਿਆਨੀ ਧਿਆਨੀ ਵੀ ਬਣੇਗਾ, ਪਰ ਧਿਆਨ ਨਾ ਮੇਰੇ ਚੋਂ ਹਟਾ ਦੀ। ਜਿਹੜੀ ਉਹ ਪਹਿਲੋਂ ਮੈਂ ਗੱਲ ਕਹੀ ਸੀ, ਕਹਿੰਦਾ ਉਹ ਸਮਝ ਕੇ ਰੱਖੀ। ਸਾਧਾਂ ਨੇ ਸਾਨੂੰ ਇੱਕ ਹੀ ਸਮਝਾਇਆ ਕਿ ਧਿਆਨ ਨਾ ਬਦਲੀ ਕਰ ਲਿਆ ਜੇ, ਚਾਹੇ ਇੱਥੇ ਜੋ ਮਰਜ਼ੀ ਹੋ ਜਾਏ, ਚਾਹੇ ਇੱਥੇ ਵਡਿਆਈ ਦੇ ਦੇਵੇ, ਜੇ ਰਾਜ ਦੇ ਤਾਂ ਕਵਣ ਮੰਡਾਈ, ਜੇ ਭੀਖ ਮੰਗਾਵੇ ਤੇ ਕਿਆ ਘਟ ਜਾਈ। ਇਹ ਚੱਕਰ 'ਚ ਨਾ ਆ ਜਾਇਆ ਜੀ। ਇਹ ਨੋਟ ਕਰ ਲਿਆ ਜੇ ਪੁਆਇੰਟ। ਚਾਹੇ ਸ਼ਬਦ ਸਹਿਜ ਧੁਨ ਦੀ ਕਮਾਈ ਅੰਤ ਨਹੀਂ ਹੈਗਾ, ਜਿੰਨੀ ਮਰਜ਼ੀ ਕਰ ਲਓ। ਤੁਸੀਂ ਸ਼ਬਦ ਨੂੰ 100 ਸਾਲ ਸੁਣ ਲਓ ਲਗਾਤਾਰ, ਜੇ ਤੁਹਾਡੀ ਉਮਰ 100 ਸਾਲ ਆ ਨਾ, ਬਚਪਨ ਤੋਂ ਸ਼ਬਦ ਸੁਣ 100 ਸਾਲ ਸੁਣ ਲਓ, ਤਾਂ ਵੀ ਸ਼ਬਦ ਦੀ ਕਮਾਈ ਪੂਰੀ ਨਹੀਂ ਹੁੰਦੀ, ਉਹ ਤਾਂ ਸਮਾਉਂਦੇ ਜਾਓਗੇ ਉਹਦੇ 'ਚ। ਚਾਹੇ 10 ਜਾਮੇ ਲੈ ਲਓ, ਚਾਹੇ ਤੁਹਾਡੀ 40 ਯੁੱਗ ਉਮਰ ਹੋ ਜਾਏ, ਤੁਸੀਂ ਸ਼ਬਦ ਨੂੰ ਹੀ ਸੁਣੀ ਜਾਓ। ਉਨੀ ਦੇਰ ਤੱਕ ਹੀ ਅਵਸਥਾ ਹੈ ਜਿੰਨੀ ਦੇਰ ਤੱਕ ਸ਼ਬਦ ਦੇ ਵਿੱਚ ਬੈਠੇ ਹੋ। ਜੇ ਸ਼ਬਦ ਚੋਂ ਧਿਆਨ ਕੱਢ ਕੇ ਫਿਰ ਦੁਬਿਧਾ ਕਰਨੀ ਸ਼ੁਰੂ ਕਰ ਦਿੱਤੀ ਤੇ ਜੂਨ ਹੈ। ਸਮਝੇ? ਇੱਕ ਸਾਡੇ ਤੇ ਤਰਸ ਕਰਕੇ ਭਗਤੀ ਕੀਤੀ ਨਹੀਂ ਜਾ ਸਕਦੀ, ਮਾਲਕ ਨੂੰ ਨਹੀਂ ਕੀਤਾ ਜਾ ਸਕਦਾ। ਇੱਕ ਧਿਆਨ ਦਾ ਖੇਲ ਸਾਧੂਆਂ ਨੇ ਦੱਸ ਦਿੱਤਾ ਬਈ ਆਹ ਦੇਖੋ ਜੀ, ਅਸੀਂ ਇੰਨਾ ਕੁ ਦੱਸ ਸਕਦੇ ਹਾਂ ਵੀ ਜਿਹੜਾ ਜਨਮ ਮਰਨ ਤੁਹਾਡਾ ਖਤਮ ਹੋ ਜਾਏਗਾ, ਅੰਤੇ ਮਿਲੇ ਗੋਪਾਲ। ਅੰਤੇ ਮਾਲਕ ਨੇ ਕੀ ਕਿਹਾ? ਅੰਤੈ ਮਿਲੇ ਗੋਪਾਲ, ਅਖੀਰ 'ਚ ਤੁਹਾਨੂੰ ਗੋਪਾਲ ਮਿਲੇਗਾ। ਆਹ ਆਪਸ਼ਨ ਤੁਹਾਨੂੰ ਦੇ ਦਿੰਦੇ ਆ, ਤੇ ਜਿੰਨੀ ਦੇਰ ਤੱਕ ਇੱਥੇ ਰਹੋਗੇ ਧਿਆਨ ਉਹਦੇ ਵਿੱਚ ਲਾ ਕੇ ਰੱਖੋਗੇ ਤੇ ਇੱਥੇ ਵਡਿਆਈਆਂ ਮਿਲਣਗੀਆਂ। ਪਰ ਧਿਆਨ ਨਾ ਬਦਲੀ ਕਰ ਲਿਆ ਜੇ ਇੱਥੇ ਕਿਤੇ ਅਵਸਥਾ ਨੂੰ ਦੇਖ ਕੇ ਜਾਂ ਇੱਥੋਂ ਦੀ ਸ਼ੋਹਰਤ ਦੇਖ ਕੇ ਧਿਆਨ ਬਦਲੀ ਕਰ ਲਓ। ਸੋ ਇੱਥੇ ਕੋਈ ਪੂਰਾ ਨਹੀਂ ਹੁੰਦਾ, ਕੋਈ ਵੀ ਨਹੀਂ ਪੂਰਾ ਹੈਗਾ। ਆਪਾਂ ਇਹ ਨਹੀਂ ਕਹਿ ਦਈਏ ਵੀ 5-7 ਸਾਲ ਲਾ ਕੇ ਗੁਰਮੁਖ ਦੀ ਅਵਸਥਾ ਬਹੁਤੇ ਪੂਰਾ ਹੋ ਗਿਆ। ਪੂਰਾ ਤਾਂ ਉਨੀ ਦੇਰ ਤੱਕ ਆ ਜਿੰਨੀ ਦੇਰ ਤੱਕ ਸੱਚ 'ਚ ਧਿਆਨ ਹੈ, ਤੁਸੀਂ ਪੂਰੇ ਹੋ। ਜਿੰਨੀ ਦੇਰ ਤੱਕ ਤੁਹਾਡਾ ਸੱਚ 'ਚ ਧਿਆਨ ਹੈ, ਉਹ ਹਉਮੈ ਖਤਮ ਹੋਵੇਗੀ, ਤੁਸੀਂ ਪੂਰੇ ਹੋ। ਜਿਉਂ ਹੀ ਸੱਚ 'ਚੋਂ ਧਿਆਨ ਖਤਮ ਹੋ ਗਿਆ, ਅਧੂਰੇ।
ਸੋ ਇਹ ਖੇਲ ਹੈ ਸਵਾਸਾਂ ਦਾ, ਅਖੀਰੀ ਸਵਾਸ ਤੱਕ ਧਿਆਨ ਨਾ ਬਦਲੀ ਕਰਿਆ ਜੇ, ਧਿਆਨ ਉਹਦੇ ਵਿੱਚ ਹੀ ਰੱਖਣਾ, ਸ਼ਬਦ ਸੱਚ ਗੁਰਮੰਤਰ ਦੇ ਵਿੱਚ, ਸਿਫਤ ਦੇ ਵਿੱਚ, ਉਹਦੇ ਗਿਆਨ ਧਿਆਨ ਵਿੱਚ। ਫਿਰ ਉਹ ਅੰਤੇ ਜਦੋਂ ਪੂਰੇ ਹੋ ਜਾਓਗੇ, ਸਵਾਸ ਛੱਡ ਜਾਓਗੇ, ਤਾਂ ਹੀ ਉਹ ਕਈ ਵਾਰੀ ਕੀ ਹੁੰਦਾ, 5-7 ਸਾਲ ਭਗਤੀ ਕਰੀਏ, ਭਗਤੀ ਕਰਨ ਦੇ ਨਾਲ ਜਿਹੜੀ ਇਹ ਖੇਲ ਤਾਂ ਚੱਲਣੀ ਹੈ, ਕਿਉਂਕਿ ਭਗਤੀ ਆਪਾਂ ਉਹਦੀ ਕਰਨੀ ਹੈ ਹੀਰੇ ਰਤਨ ਦੀ, ਤੇ ਉਹ ਆਪ ਦੇ ਵਿੱਚ ਖੁਸ਼ਬੂ ਤਾਂ ਆਉਣੀ ਹੈ, ਕਿਉਂਕਿ ਉਹਦੇ 'ਚ ਤਾਂ ਗੁਣ ਹੀ ਗੁਣ ਨੇ। ਉਹਨੂੰ ਦੇਖਾਂਗੇ ਜਦੋਂ ਕਿਸੇ ਸੱਚੇ ਦੀ ਸੰਗਤ ਕਰੀਏ ਤੇ ਸੱਚ ਹੀ ਅੰਦਰ ਪ੍ਰਗਟ ਹੋਣਾ, ਝੂਠੇ ਦੀ ਸੰਗਤ ਕਰੀਏ ਝੂਠ ਹੋਣਾ। ਉਹ ਜਦੋਂ ਥੋੜ੍ਹਾ ਜਿਹਾ ਸੱਚ ਪ੍ਰਗਟ ਹੋਇਆ, ਥੋੜ੍ਹੀ ਜਿਹੀ ਵਡਿਆਈ ਮਿਲਣ ਲੱਗੀ ਤੇ ਡੋਲਣਾ ਨਹੀਂ, ਤੇ ਜੇ ਨਹੀਂ ਵੀ ਵਡਿਆਈ ਮਿਲੀ ਤਾਂ ਵੀ ਨਹੀਂ ਡੋਲਣਾ, ਕਿਉਂਕਿ ਖੇਲ ਹੈ ਧਿਆਨ ਦਾ। ਅਸੀਂ ਆਪ ਦਾ ਜੀਵਨ ਸੁਧਾਰਨ ਆਏ ਹਾਂ, ਤੇ ਜਿਹੜਾ ਤੁਹਾਡੇ ਤੋਂ ਕੋਈ ਦੂਜਾ ਪੁੱਛਦਾ ਉਹਨੂੰ ਲਾਹਾ ਦੇ ਦਿਓ, ਪਰ ਮੇਨ ਤੁਸੀਂ ਆਪ ਦਾ ਹੀ ਜੀਵਨ ਸੁਧਾਰਨ ਆਏ ਹੋ, ਕਿਸੇ ਦੂਜੇ ਦਾ ਨਹੀਂ। ਠੀਕ ਹੈ ਨੀ? ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਏ, ਆਪ ਦਾ ਕਾਰਜ ਆਪ ਦੇ ਹੱਥੀਂ ਤੁਸੀਂ ਸਵਾਰਨ ਆਏ ਹੋ ਬਸ। ਜਾ ਕੋ ਆਏ ਸੋਈ ਵੀ ਹਾਜੋ, ਜਿਹੜਾ ਕੰਮ ਕਰਨ ਆਏ ਹੋ ਕਹਿੰਦੇ ਉਹੀ ਯਾਦ ਰੱਖਿਆ ਜੇ, ਕਿਤੇ ਦੂਜੇ ਚੱਕਰਾਂ 'ਚ ਪੈ ਜਾਓ। ਤਾਂ ਕਹਿੰਦੇ ਨੇ ਅੰਤ ਨਾ ਸਿਫਤੀ ਕਹਿਣ ਨਾ ਅੰਤ, ਆ ਉਹੀ ਦਾਸ ਬਣ ਕੇ ਚੱਲਦੇ ਰਹੋ। ਇਹ ਜ਼ਰੂਰ ਧਿਆਨ ਰੱਖਿਓ। ਕੋਈ ਕਹਿ ਦੇ ਮੈਂ 16 ਸਾਲ ਦਾ ਅਭਿਆਸੀ, 20 ਸਾਲ ਦਾ, ਸੱਚ 'ਚ ਧਿਆਨ ਲਾ ਕੇ ਦੇਖੋ, ਹਜ਼ਾਰਾਂ ਸਾਲ ਦੇ ਅਭਿਆਸੀ ਬੈਠੇ ਨੇ ਜਿਹੜੇ ਸੱਚ ਵਿੱਚ ਸਮਾਏ ਹੋਏ। ਜਾਂ ਹੋਰ ਕਿਤੇ ਧਿਆਨ ਲਾ ਕੇ ਦੇਖ ਲਿਓ, ਗੁਰਬਾਣੀ 'ਚੋਂ ਵੀ ਦੇਖ ਲਿਓ, ਐਸੇ ਵੀ ਬੈਠੇ ਨੇ ਜਿਹੜੇ ਕਿੰਨੇ ਕਿੰਨੇ ਹਜ਼ਾਰ ਸਾਲ ਹੋ ਗਏ ਨੇ ਸੁੰਨ ਵਿੱਚ ਹੀ ਬੈਠੇ ਨੇ, ਅਜੇ ਉਹਨਾਂ ਨੂੰ ਸ਼ਬਦ ਵੀ ਨਹੀਂ ਸੁਣਿਆ। ਕੋਈ ਐਸੇ ਨੇ ਜਿਹੜੇ ਸੱਚਖੰਡ ਦੇ ਵਿੱਚ ਸਮਾਏ ਬੈਠੇ ਨੇ ਲੱਖਾਂ ਸਾਲਾਂ ਤੋਂ, ਕੋਈ ਐਸੇ ਨੇ ਜਿਹੜੇ ਲੱਖਾਂ ਸਾਲ ਹੋ ਗਏ ਜੇ ਸੁੰਨ ਦੇ ਵਿੱਚ ਹੀ ਬੈਠੇ ਨੇ, ਉਹਨਾਂ ਨੂੰ ਸ਼ਬਦ ਹੀ ਨਹੀਂ ਸੁਣਿਆ। ਫੇਰ ਕੀ ਕਹਿ ਲੋਗੇ ਉੱਥੇ? ਉਹਨੇ ਤੁਹਾਨੂੰ ਕਰਮ ਦਿੱਤਾ ਹੈ, ਤੁਸੀਂ ਕਰਮ ਦੁਆਰਾ ਉਹਨੂੰ ਕੀ ਖੁਸ਼ ਕਰੋਗੇ? ਕਰਮ ਤਾਂ ਤੁਹਾਨੂੰ ਦਿੱਤਾ ਹੀ ਉਹਨੇ ਆ। ਤੁਸੀਂ ਨਾਮ ਦੁਆਰਾ ਉਹਨੂੰ ਖੁਸ਼ ਕਰ ਸਕਦੇ ਹੋ, ਕਰਮ ਤਾਂ ਦਿੱਤਾ ਹੀ ਮਾਲਕ ਨੇ। ਜੋਤ ਵੀ ਪ੍ਰਗਟ ਹੋ ਜਾਂਦੀ ਸਾਧੂਆਂ ਦੀ ਸ਼ਰਨ 'ਚ ਜਾ ਕੇ, ਨਾਮ ਵੀ ਪ੍ਰਗਟ ਹੋ ਜਾਂਦਾ ਸੰਗਤ ਵਿੱਚ ਜਾ ਕੇ, ਪਰ ਉਹਨੂੰ ਸੁਣਦੇ ਰਹਿਣਾ ਹੈ, ਦੇਖਦੇ ਰਹਿਣਾ ਹੈ, ਤੇ ਓਨੀ ਦੇਰ ਤੱਕ ਸੁਣੀ ਦੇਖੀ ਤੇ ਬੋਲੀ ਜਾਣਾ ਜਿੰਨ ਤੱਕ ਹਉਮੈ ਨਹੀਂ ਖਤਮ ਹੁੰਦੀ। ਮਸਲਾ ਹੈ ਹਉਮੈ ਦਾ, ਇਹ ਤੁਸੀਂ ਮਨ 'ਚ ਵਸਾਉਣੀ ਹੈ, ਤਾਂ ਫਿਰ ਤੁਸੀਂ ਕਿਸੇ ਤੋਂ ਪ੍ਰਭਾਵਿਤ ਨਹੀਂ ਹੋਵੋਗੇ। ਜੇ ਕੋਈ 10-12 ਸਾਲ ਬਾਅਦ 15-20 ਸਾਲ ਦਾ ਕੋਈ ਅਭਿਆਸੀ ਟੁੱਟਦਾ ਤੇ ਤੁਹਾਡੇ ਮਨ 'ਚ ਸ਼ੰਕਾ ਨਹੀਂ ਹੋਊਗਾ। ਤੁਹਾਨੂੰ ਇਹ ਚੀਜ਼ ਤੁਸੀਂ ਮਨ 'ਚ ਵਸਾਉਣੀ ਹੈ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ। ਵੇਖਣ ਤੇ ਸੁਣਨ ਦਾ ਕੋਈ ਅੰਤ ਨਹੀਂ ਹੈਗਾ, ਵੇਖ ਵੇਖ ਕੇ ਵੀ ਕਈ ਡੋਲ ਜਾਂਦੇ ਨੇ। ਮਸਲਾ ਹਉਮੈ ਦਾ, ਇਹ ਮਨ 'ਚ ਵਸਾਉਣੀ ਆ ਤੁਸੀਂ ਚੀਜ਼, ਤੇ ਫਿਰ ਤੁਹਾਡੇ ਮਨ ਦੇ ਵਿੱਚ ਹਰ ਟਾਈਮ ਭੈ ਬਣਿਆ ਰਹੇਗਾ। ਜਿਹੜੀ ਆ ਗੁਰਮੁਖ ਨੇ ਪੁੱਛਿਆ ਨਾ ਮਾਲਕ ਦਾ ਭਉ ਕੀ ਹੁੰਦਾ, ਭੈ ਬਣਿਆ ਰਹੇਗਾ ਕਿ ਮੇਰਾ ਧਿਆਨ ਨਾ ਸੱਚ ਦੇ ਵਿੱਚੋਂ ਵਿਸਰ ਜਾਵੇ, ਹਉਮੈ ਫਿਰ ਨਾ ਮੇਰੇ ਅੰਦਰ ਆ ਜਾਵੇ। ਤੇ ਇਹੀ ਹੈ ਭਗਤੀ ਹੀ ਡਰਦੀ ਹੈ। ਜਿਹੜਾ ਡਰ ਡਰ ਕੇ ਕਰਦਾ ਰਹੇਗਾ ਉਹ ਹਰ ਟਾਈਮ ਸੇਵਾ ਕਰਦਾ ਰਹੇਗਾ। ਜਿਹੜਾ ਨੀਡਰ ਹੋ ਗਿਆ, ਨੀਡਰ ਤਾਂ ਦੁਨੀਆ ਤੋਂ ਹੋਣਾ, ਮਾਲਕ ਤੋਂ ਨੀਡਰ ਨਹੀਂ ਹੋਣਾ। ਕਿਤੇ ਮਾਲਕ ਤੋਂ ਹੀ ਨਾ ਡਰੋ, ਉਹ ਭਗਤੀ ਨਹੀਂ ਕਰ ਸਕਦਾ ਜਿਹੜਾ ਡਰ ਤੋਂ ਬਾਹਰ ਹੋ ਗਿਆ। ਜਿਹੜਾ ਡਰਦਾ ਰਹੇਗਾ ਵੀ ਯਾਰ ਹਉਮੈ ਨਾ ਆ ਜਾਵੇ, ਕੋਈ ਕਿਣਕਾ ਪੈ ਤਾਂ ਨਹੀਂ ਗਿਆ, ਕੋਈ ਮੈਂ ਕਿਸੇ ਦੁਬਿਧਾ ਤਾਂ ਨਹੀਂ ਕਰ ਬੈਠਾ, ਹਿਸਾਬ ਰੱਖਣਾ, ਮੈਂ ਨਿੰਦਿਆ ਤਾਂ ਨਹੀਂ ਕਰਤੀ ਕਿਸੇ ਦੀ, ਜੇ ਕਿਤੇ ਬੈਠ ਗਿਆ ਤੇ ਕਿਤੇ ਮੈਲ ਲੱਗ ਵੀ ਗਈ ਹੈ ਲਾਹ ਦਿਆਂ ਮੈਂ, ਕਿਤੇ ਕੋਈ ਨਾਲ ਨਾ ਕਿਣਕਾ ਚਲਾ ਜਾਵੇ। ਤੇ ਗੱਲ ਹੈ ਵੀ ਅੰਤ ਤਾਂ ਹੈ ਹੀ ਨਹੀਂ ਨਾ। ਇਹ ਚੀਜ਼ That's not ਇਹ ਕਿ ਇਹ ਨਾ ਸਮਝ ਲਿਓ ਬਸ ਦੇਖ ਲਿਆ ਸੁਣ ਲਿਆ ਜੀ ਬਸ ਸਾਡੇ ਸ਼ਬਦ ਚੱਲਦੇ ਨੇ ਵੇਖ ਬਸ ਜੀ ਕੰਮ ਠੀਕ ਹੈ। ਦੁਬਿਧਾ ਦੀ ਟਾਰਗੇਟ ਹੈ ਹਉਮੈ ਦਾ, ਮਤਲਬ ਟਾਰਗੇਟ ਮੇਨ ਹੈ ਧਿਆਨ ਨਾ ਪਲਟ ਜਾਵੇ। ਐਸੀ ਕੋਈ ਵੀ ਗੱਲ ਨਹੀਂ ਕਰਨੀ ਜਿਹਦੇ ਨਾਲੋਂ ਤੁਹਾਡੀ ਬਣੀ ਬਣਾਈ ਅਵਸਥਾ ਦੇ ਵਿੱਚੋਂ ਧਿਆਨ ਪਲਟ ਜਾਵੇ, ਇਹ ਨਹੀਂ ਕਰਨਾ। ਜਿਹੜੇ ਇਹ ਅਖੀਰ ਸਮੇਂ ਤੱਕ ਸੰਭਾਲਣਗੇ ਉਹ ਨਿਕਲਣਗੇ ਪਾਰ। ਜਿਨ੍ਹਾਂ ਦੀ ਅਵਸਥਾ ਬਣੀ ਹੋਈ ਹੈ ਪਰ ਮਨ ਦੇ ਵਿੱਚ ਤਾਂ ਹਉਮੈ ਹੈ, ਦੁਬਿਧਾ, ਨਿੰਦਿਆ, ਕ੍ਰੋਧ, ਧੜਾ, ਉਹ ਨਹੀਂ ਨਿਕਲਦੇ। ਉਹ ਫਿਰ ਜਿਵੇਂ ਦੇਖਦੇ ਤਾਂ ਰਹੇ ਸੱਚ ਨੂੰ ਪਰ ਦੁਬਿਧਾ ਨਹੀਂ ਛੱਡੀ, ਉਹ ਫਿਰ ਉਹਨਾਂ ਨੂੰ ਚਕੋਰ ਬਣਾ ਦਿੰਦਾ। ਲਾ ਵੀ ਵੇਖੀ ਜਾ ਚੰਦਰਮਾ ਨਾ ਆਪਣੀ ਇਸੇ ਤਰੀਕੇ ਆਪਣੇ ਸਾਧੂ ਉੱਥੇ ਕਰਦੇ ਆ, ਸਵਾ ਘੰਟੇ ਡੇਢ ਘੰਟੇ ਉੱਥੇ ਭਾਈ ਸਾਹਿਬ ਨਹੀਂ ਕਰਦੇ। ਪਤਾ ਨਹੀਂ ਇਹਦੇ ਵਿੱਚ ਕਿੰਨੇ ਕੁ ਪਾਪ ਤੁਹਾਡੇ ਕੱਟੇ ਜਾਂਦੇ ਆ, ਸਾਡੇ ਬੇਅੰਤ ਪਾਪ ਹੁੰਦੇ ਆ, ਪਤਾ ਨਹੀਂ ਕਿੰਨੇ ਕੁ ਪਾਪ ਕੱਟੇ ਜਾਂਦੇ ਆ। ਤਾਂ ਹੀ ਤਾਂ ਉੱਠਦੇ ਜਾਂਦੇ ਆ ਤੇ ਕਹਿੰਦੇ ਆਪਾਂ ਹੌਲਾ ਹੀ ਹੋ ਗਿਆ ਸਰੀਰ, ਸ਼ਬਦ ਬਹੁਤ ਉੱਚੀ ਹੋ ਗਿਆ, ਰਸ ਹੀ ਚੱਲ ਪਿਆ। ਇਹ ਕਿਉਂ ਹੌਲਾ ਹੋ ਗਿਆ? ਪਾਪ ਕੱਟੇ ਗਏ ਤੁਹਾਡੇ, ਕਿੰਨੇ ਕੁ ਕੱਟੇ ਗਏ, ਉਵੇਂ ਨਹੀਂ ਸੀ ਕੱਟੇ ਜਾਣੇ ਇੱਕ ਘੰਟੇ ਦੇ ਵਿੱਚ, ਕਿੰਨੀਆਂ ਸੁਰਤੀਆਂ ਨੇ ਇਕੱਠੇ ਹੋ ਕੇ ਕਿੰਨੇ ਕੱਟ ਲਏ। ਅਮੀ ਸਤਿਗੁਰ ਫਰਮਾਨ ਜਿਨ੍ਹਾਂ ਨੂੰ ਵਿਰਲੀਆਂ ਬਖਸ਼ੀਆਂ ਹੋਈਆਂ ਰੂਹਾਂ ਨੂੰ ਕਰਦਾ ਅੰਦਰੋਂ, ਕਰੋ ਬਈ ਸਿਮਰਨ ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਲ ਪਾਤਸ਼ਾਹੀ ਪਾਤਸ਼ਾਹ। ਅੰਦਰ ਬੈਠਾ ਆਂਦਾ ਲਾਓ ਵੀ ਸੱਚ ਧਿਆਨ। ਅੱਛਾ ਫਿਰ ਤੈਨੂੰ ਪਤਾ ਹੈ ਜਦੋਂ ਉਹਦੇ ਪਿਆਰੇ ਬਣ ਜਾਈਏ ਫਿਰ ਅੰਦਰ ਬੈਠਾ ਦੱਸਦਾ ਹੈ, ਤੈਨੂੰ ਪਤਾ ਹੈ ਬਈ ਇੱਥੇ ਧਿਆਨ ਲਾਇਆ ਆਹ ਹੋ ਜਾਂਦਾ, ਠੀਕ ਹੈ ਨਾ। ਆਪ ਦੇ ਉੱਤੇ ਲੈ ਕੇ ਨਹੀਂ ਫਿਰ ਵੀ ਦੱਸਦਾ। ਜਿਵੇਂ ਕਿ ਫਿਲਮ ਦੇ ਵਿੱਚ ਨਾ ਇੱਕ ਸੀਨ ਸੀਗਾ, ਮਾਲਕ ਦੇ ਦੱਸਣ ਦਾ ਤਰੀਕਾ ਹੋਵੇਗਾ, ਜਦੋਂ ਦੱਸੇਗਾ ਨਾ 2-4 ਮਿੰਟ ਤਾਂ ਐਂ ਲੱਗਦਾ ਵੀ ਹਾਂ ਮੈਂ ਹੀ ਖੋਜ ਕੀਤੀ ਹੈ, ਪਰ ਬਾਅਦ ਦੇ ਵਿੱਚ ਫੁਰਨਾ ਇਹ ਵੀ ਯਾਦ ਦੇਵੇਗਾ ਵੀ ਖੋਜ ਮੈਂ ਕਿੱਥੋਂ ਕਰ ਲਈ, ਮੈਂ ਤਾਂ ਚੁੱਪ ਬੈਠਾ ਸੀ, ਦੱਸਿਆ ਕਿੰਨੇ, ਖੋਜ ਤਾਂ ਮਾਲਕ ਦੀ ਏ। ਹਮੇਸ਼ਾ ਮਾਲਕ ਹੀ ਦੱਸਦਾ ਹੁੰਦਾ। ਜਿਵੇਂ ਇੱਕ ਫਿਲਮ ਸੀਗੀ, ਮੈਂ ਦੁਨਿਆਵੀ ਦੱਸਦਾ ਕਿਵੇਂ ਦੱਸਦਾ ਉਹ ਮਾਲਕ ਵੀ ਐਵੇਂ ਕਰਦਾ। ਉਹ ਕੀ ਕਰਦਾ, ਅੰਦਰ ਬੈਠਾ ਆਂਦਾ ਤੈਨੂੰ ਪਤਾ ਹੈ ਵੀ ਇਹ ਇਧਰੋਂ ਸੱਚ ਦੇ ਵਿੱਚ ਧਿਆਨ ਲਾ ਕੇ ਇੱਥੋਂ ਅੰਮ੍ਰਿਤ ਰਸ ਆ ਜਾਂਦਾ। ਉਹ ਕਈ ਵਾਰ ਤਾਂ ਜੀ ਹਾਂ ਮੈਂ ਖੋਜ ਕਰ ਲਈ ਬਈ ਸ਼ਬਦ ਦੇ ਵਿੱਚ ਧਿਆਨ ਲਾ ਕੇ ਰਸ ਆਉਂਦਾ। ਫਿਰ ਮਨ ਦੇ ਵਿੱਚ ਇਹ ਵੀ ਆਉਂਦਾ ਪੁਰਨਾ ਵੀ ਇਹ ਰਸ ਤਾਂ ਉਹਨੇ ਆਪ ਹੀ ਅੰਦਰੋਂ ਦੱਸਿਆ। ਬੜਾ ਵੱਡਾ ਉਹ ਠੱਗ ਏ, ਉਹਦੇ ਚ ਇੰਨੀ ਕੁ ਹਉਮੈ ਉਹਦੀ ਹੈ ਹੀ ਨਹੀਂ ਮਾਲਕ ਦੀ, ਵੀ ਜੇ ਉਹ ਕੋਈ ਨਾਮ ਦਾ ਖਜ਼ਾਨਾ ਵੀ ਦਿੰਦਾ ਤੇ ਉਹ ਆਪ ਦੇ ਉੱਤੇ ਲੈ ਕੇ ਨਹੀਂ, ਉਹ ਕਹਿੰਦਾ ਨਹੀਂ ਇਹ ਤੂੰ ਹੀ ਲਿਆ ਹੈ। ਕਰਦਾ ਉਹ ਆਪ ਹੀ ਏ, ਪਰ ਫਿਰ ਵੀ ਵਡਿਆਈ ਤੁਹਾਨੂੰ ਹੀ ਦੇਣੀ ਹੈ ਉਹਨੇ ਵੀ ਤੂੰ ਕੀਤਾ ਇਹ ਤਾਂ ਮੈਂ ਥੋੜ੍ਹਾ ਨਾ ਕੀਤਾ। ਤੇ ਉਹ ਕਹਿੰਦੇ ਨੇ ਭਗਤ ਉਦੋਂ ਵੱਡੀ ਸਹਿ ਚ ਵੀ ਸਾਨੂੰ ਮੂਰਖਾਂ ਨੂੰ ਕੀ ਪਤਾ ਅਸੀਂ ਕਿਵੇਂ ਕੀਤਾ, ਕੀਤਾ ਤੂੰ ਆ। ਫਿਰ ਗਲਵੱਕੜੀ ਚ ਲੈ ਲੈਂਦਾ ਵੀ ਸ਼ਾਬਾਸ਼ ਇਸ ਚੀਜ਼ ਨੂੰ ਸਮਝ ਗਿਆ ਤੂੰ। ਦਿੰਦਾ ਉਹੀ ਹੈ, ਗਿਆਨ ਉਹੀ ਦਿੰਦਾ, ਆਹ ਬੋਲਣ ਵਾਲਾ ਉਹੀ ਆ, ਇਹ ਗਿਆਨ ਦੇਣ ਸਿਫਤ ਕਰਨ, ਪਰ ਉਹ ਆਪ ਦੇ ਉੱਤੇ ਨਹੀਂ ਲੈਂਦਾ।
ਠੀਕ ਹੈ ਨਾ, ਜਿਵੇਂ ਇੱਥੇ ਮੌਤ ਹੋ ਜਾਵੇ ਕੋਈ, ਤੇ ਕੋਈ ਕਹਿੰਦਾ ਵੀ ਸਵਾਸ ਰੁਕੇ ਨੇ, ਗੁਰਦੇ ਫੇਲ ਹੋ ਗਏ, ਕੋਈ ਕਹਿੰਦਾ ਇਹਦੀਆਂ ਅੰਤੜੀਆਂ ਫੇਲ ਹੋ ਗਈਆਂ। ਆਪ ਤੇ ਨਹੀਂ ਲੈਂਦਾ ਉਹ ਵੀ ਮੈਂ ਲੈ ਕੇ ਗਿਆ, ਕਦੇ ਵੀ ਨਹੀਂ ਉਹ ਲੈਂਦਾ ਆਪ ਤੇ, ਕਿਉਂਕਿ ਉਹਦੇ ਵਿੱਚ ਹਉਮੈ ਹੈ ਹੀ ਨਹੀਂ। ਉਹ ਤਾਂ ਇੱਕ ਮਿੱਠ ਬੋਲੜਾ, ਉਹ ਕਹਿੰਦਾ ਤੁਸੀਂ ਹੀ ਹੋ ਸਾਰਾ ਕੁਝ। ਪਰ ਜਦੋਂ ਭਗਤ ਕਹਿੰਦੇ ਨਹੀਂ ਤੁਸੀਂ, ਅਸੀਂ ਨਹੀਂ, ਤੁਸੀਂ ਹੋ ਸਾਰਾ ਕੁਝ, ਜਦੋਂ ਉਲਟ ਜਾਂਦੇ ਨੇ ਭਗਤ, ਫਿਰ ਉਹ ਭਗਤਾਂ ਦੇ ਵੱਸ ਹੋ ਜਾਂਦਾ ਹੈ ਬਈ ਇਹਨਾਂ ਅਸਲ ਖੇਲ ਸਮਝ ਲਈ। ਤਾਂ ਕਹਿੰਦੇ ਨੇ ਬਸ ਇੱਕ ਵਿਧੀ ਸਿੱਖ ਲਓ, ਫਿਰ ਉਹ ਤਾਂ ਬੇਅੰਤ ਹੈ, ਬੇਅੰਤ ਦੀ ਸਿਫਤ ਕਰੀ ਜਾਓ, ਰੰਗੀ ਜਾਓ ਉਹਦੇ ਰੰਗ ਦੇ ਵਿੱਚ, ਵਿਧੀਆਂ ਪੁੱਛੀ ਜਾਓ ਸਾਧੂਆਂ ਸੰਤਾਂ ਨੂੰ ਮਿਲ ਕੇ, ਆਪ ਦੇ ਪਿੱਛੇ ਲੱਗੋ। ਆਪ ਦਾ ਪਿੱਛਾ ਕੀ ਏ? ਵਾਹਿਗੁਰੂ ਵਾਹਿਗੁਰੂ, ਆਪ ਦੀ ਆਵਾਜ਼ ਦੇ ਪਿੱਛੇ ਲੱਗੋ, ਆਪ ਦੀ ਆਵਾਜ਼ ਨੂੰ ਆਪ ਸੁਣੋ, ਆਪ ਦੇ ਸ਼ਬਦ ਨੂੰ ਆਪ ਸੁਣੋ, ਆਪ ਦੇ ਸੱਚ ਨੂੰ ਆਪ ਦੇਖੋ, ਕਿਉਂ ਕਿਸੇ ਪਿੱਛੇ ਲੱਗਦੇ ਹੋ? ਤਾਂ ਕਹਿੰਦੇ ਨੇ ਇੱਥੇ ਕਿਤੇ ਹੋਰ ਕਰੇ ਤਾਂ ਇੱਕ ਗੁਰਮੰਤਰ ਤੋਂ ਇਲਾਵਾ ਹੋਰ ਦੂਜਾ ਬੋਲ ਨਹੀਂ ਮਨ 'ਚ ਪਰਪੱਕ ਕਰਨਾ, ਉਹ ਤ੍ਰੈਗੁਣ ਨਹੀਂ ਪਰਪੱਕ ਕਰਨਾ।